ਕੇਂਦਰ ਸਰਕਾਰ ਦੇ ਮੰਤਰੀਆਂ ਤੇ ਕਿਸਾਨ ਲੀਡਰਾਂ ਦੀ ਮੀਟਿੰਗ ਸ਼ੁਰੂ ਹੋ ਰਹੀ ਹੈ ਚੰਡੀਗੜ੍ਹ ਦੇ ਵਿੱਚ ਔਰ ਤਮਾਮ ਕਿਸਾਨ ਜਿਹੜੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ, ਉਹਨਾਂ ਨੂੰ ਇੱਕ ਵਾਰ ਅੰਦਰ ਬੁਲਾ ਲਿਆ ਗਿਆ, ਉਹਨਾਂ ਨੂੰ ਵੀ ਅੰਦਰ ਭੇਜਿਆ ਗਿਆ, ਕਿਉਂਕਿ ਬਾਹਰ ਰੋਡ ਜਿਹੜਾ ਸੀਗਾ ਉਹ ਬਲੌਕ ਹੋ ਰਿਹਾ ਸੀਗਾ, ਤਾਂ ਅੰਦਰ ਉਹਨਾਂ ਨੂੰ ਵੀ ਭੇਜ ਦਿੱਤਾ ਗਿਆ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਕੇ ਪਹੁੰਚੇ ਨੇ, ਜਿੱਥੇ ਇੱਕ ਪਾਸੇ ਕਿਸਾਨ ਲੀਡਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪਹੁੰਚੇ ਆ ਔਰ 14 ਦੇ ਕਰੀਬ ਕਿਸਾਨ ਲੀਡਰ ਮੌਕੇ ਦੇ ਉੱਪਰ ਨੇ ਜਿਨ੍ਹਾਂ ਦੇ ਨਾਲ ਮੀਟਿੰਗ ਹੋਣੀ ਹੈ। ਤਾਂ ਉੱਥੇ ਹੀ ਕਿਉਂਕਿ ਮੇਨ ਰੋਡ ਜਿਹੜਾ ਸੀਗਾ ਉਹ ਬਲੌਕ ਹੋ ਰਿਹਾ ਸੀਗਾ, ਰੋਡ ਬਲੌਕ ਹੋਣ ਕਰਕੇ ਫਿਰ ਬਾਕੀ ਦੇ ਜਿਹੜੇ ਕਿਸਾਨ ਨੇ, ਕਿਉਂਕਿ ਅੰਦਰ ਖੁੱਲ੍ਹਾ ਪਾਰਕ ਹੈ ਔਰ ਖੁੱਲ੍ਹੀ ਜਗ੍ਹਾ ਅੰਦਰ, ਤਾਂ ਉਹਨਾਂ ਤਮਾਮ ਕਿਸਾਨਾਂ ਨੂੰ ਵੀ ਅੰਦਰ ਹੀ ਬੁਲਾ ਲਿਆ ਗਿਆ। ਹਾਲਾਂਕਿ ਮੀਟਿੰਗ ਦੇ ਵਿੱਚ ਸਿਰਫ 14 ਕਿਸਾਨ ਲੀਡਰ ਸ਼ਾਮਲ ਹੋਣੇ ਆ, ਤਾਂ ਬਾਕੀ ਦੇ ਵੀ ਤਕਰੀਬਨ 500 ਤੋਂ 700 ਕਿਸਾਨ ਇਕੱਠਾ ਹੋ ਕੇ ਪਹੁੰਚਿਆ ਹੋਇਆ, ਤਾਂ ਉਹ ਵੀ ਅੰਦਰ ਮੈਕਸੀਪਾ ਦੀ ਜਿਹੜੀ ਬਿਲਡਿੰਗ ਹੈਗੀ ਹੈ, Mahatma Gandhi State Institute of Public Administration Punjab, ਇਸ ਦੇ ਅੰਦਰ ਸਭ ਨੂੰ ਬੁਲਾ ਲਿਆ ਗਿਆ, ਤਾਂ ਅੰਦਰ ਉਹਨਾਂ ਨੂੰ ਭੇਜਿਆ ਗਿਆ। ਤਾਂ ਇਹ ਤਸਵੀਰ ਆ ਸਿੱਧੀ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਪੰਜਾਬ ਸਰਕਾਰ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੌਜੂਦ ਰਹਿਣਗੇ ਮੀਟਿੰਗ 'ਚ, ਕੇਂਦਰ ਸਰਕਾਰ ਦੇ ਮੰਤਰੀ ਪ੍ਰਹਲਾਦ ਜੋਸ਼ੀ ਪਹੁੰਚ ਰਹੇ ਨੇ। ਹੋਰ ਦੱਸਿਆ ਜਾ ਰਿਹਾ ਕਿ ਸੈਂਟਰ ਦੇ ਜੋ ਅਫਸਰ ਨੇ ਉਹ ਪਹੁੰਚ ਰਹੇ ਨੇ ਤਾਂ ਕਿ ਗੱਲਬਾਤ ਚਰਚਾ ਹੋ ਸਕੇਗੀ ਕਿ ਕਿਸਾਨਾਂ ਦੇ ਆਖਰਕਾਰ ਮਸਲੇ ਕੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਅਨਸ਼ਨ ਕਰ ਰਿਹਾ, ਕਿਹੜੇ ਮਸਲਿਆਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ। ਆਖਰਕਾਰ ਜਗਜੀਤ ਸਿੰਘ ਡੱਲੇਵਾਲ ਨੇ ਜਦੋਂ ਮਰਨ ਵਰਤ ਰੱਖਿਆ, ਉਸ ਤੋਂ ਬਾਅਦ ਫਿਰ ਜਦੋਂ ਸਿਚੁਏਸ਼ਨ ਉਹਨਾਂ ਦੀ ਕ੍ਰਿਟੀਕਲ ਹੋਈ, ਉਸ ਤੋਂ ਬਾਅਦ ਫਿਰ ਪਹੁੰਚੇ ਸੀਗੇ ਕੇਂਦਰ ਦੇ ਅਫਸਰ ਮੌਕੇ ਤੇ ਔਰ ਉਹਨਾਂ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਜਲਦੀ ਅਸੀਂ ਮੀਟਿੰਗ ਰੱਖਾਂਗੇ। ਹਾਲਾਂਕਿ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ ਇਹ ਔਰ ਹੁਣ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ, ਤਾਂ ਇੱਕ ਮਹੀਨੇ ਬਾਅਦ ਮੀਟਿੰਗ ਉਹ ਰੱਖੀ ਗਈ ਸੀਗੀ, ਤਾਂ ਜਿਸ ਤੇ ਸਵਾਲ ਵੀ ਖੜੇ ਕੀਤੇ ਗਏ ਕਿ ਇਹ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਆ, ਪਰ ਹੁਣ ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਬੁਲਾਈ ਗਈ ਹੈ। ਚੰਡੀਗੜ੍ਹ 'ਚ ਸੈਕਟਰ 26 'ਚ ਇਹ ਮੀਟਿੰਗ ਹੋਣ ਜਾ ਰਹੀ ਹੈ ਔਰ ਕੁਝ ਹੀ ਦੇਰ ਤੱਕ ਇਹ ਮੀਟਿੰਗ ਸ਼ੁਰੂ ਹੋ ਜਾਏਗੀ। ਤਾਂ ਬਾਹਰ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਕਿਸਾਨ ਪਹੁੰਚੇ ਹੈ, ਕਿਸਾਨ ਲੀਡਰ ਅੰਦਰ ਪਹੁੰਚ ਚੁੱਕੇ ਹੈ ਜਿੱਥੇ ਮੀਟਿੰਗ ਹੋਣੀ ਹੈ ਕੇਂਦਰ ਸਰਕਾਰ ਦੇ ਮੰਤਰੀ ਔਰ ਅਫਸਰਾਂ ਦੇ ਨਾਲ। ਤਾਂ ਉੱਥੇ ਹੀ ਹੁਣ ਅਫਸਰ ਵੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਕੇਂਦਰ ਸਰਕਾਰ ਦੇ ਵਜ਼ੀਰ ਪਹੁੰਚ ਚੁੱਕੇ ਆ। ਮੀਟਿੰਗ ਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣਾ ਦਿਲਚਸਪ ਰਹੇਗਾ। ਆਸ ਉਮੀਦ ਲੈ ਕੇ ਕਿਸਾਨ ਆਏ ਆ ਕਿ ਸਾਨੂੰ ਭਰੋਸਾ ਹੈ ਕਿ ਸਾਡੇ ਮਸਲਿਆਂ ਤੇ ਸਰਕਾਰ ਗੌਰ ਕਰੇਗੀ।